ਕਿਤਾਬ Bipran Ki Reet ton Sach Da Marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana। ਪਹਿਲੇ ਕਾਂਡ ਦਾ ਸਤਵਾਂ ਭਾਗ ਭੰਨੇ ਘੜੇ ਸਵਾਰੇ ਸੋਈ ਅਤੇ ਭਾਗ ਅੱਠਵਾਂ ਜਗਤ ਸੁਪਨਾ। ਅਵਾਜ਼: Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨ ਸਮੇਂ ਅਸੀਂ ਰੋਜ਼ ਪੜ੍ਹਦੇ ਹਾਂ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਉਪਾਈ ਦਾ ਅਰਥ ਹੈ ਪੈਦਾ ਕੀਤੀ ਅਤੇ ਗੋਈ ਦਾ ਅਰਥ ਹੈ ਖੈ ਕੀਤੀ, ਨਾਸ਼ ਕੀਤੀ। ਸੋ ਗੁਰਮਤਿ ਅਨੁਸਾਰ ਸਿਰਜਣਾ ਅਤੇ ਪਰਲੋ ਸਭ ਕੁਝ ਇੱਕ ਪ੍ਰਭੂ ਤੋਂ ਹੋ ਰਹੀ ਹੈ। ਪ੍ਰਮਾਤਮਾ ਆਪ ਹੀ ਸ੍ਰਿਸ਼ਟੀ ਦੀ ਸਿਰਜਣਾ ਕਰਦਾ ਹੈ ਅਤੇ ਆਪ ਹੀ ਉਸ ਦਾ ਨਾਸ਼ ਕਰਦਾ ਹੈ। ਆਪੇ ਆਪ ਨਿਰੰਜਨ ਸੋਈ, ਜਿਨ ਸਿਰਜੀ ਤਿਨ ਆਪੇ ਗੋਈ, ਨਾਨਕ ਨਾਮ ਸਮਾਲ ਸਦਾ ਤੂੰ, ਸਹਜੇ ਸੱਚ ਸਮਾਵਣਿਆ। ਪੰਨਾ 119। ਅਰਥ, ਮਾਇਆ ਦੇ ਪ੍ਰਭਾਵ ਤੋਂ ਉੱਚਾ ਰਹਿਣ ਵਾਲਾ ਪ੍ਰਮਾਤਮਾ ਹਰ ਥਾਂ ਆਪ ਹੀ ਆਪ ਵਿਆਪਕ ਹੈ। ਜਿਸ ਪ੍ਰਭੂ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਆਪ ਹੀ ਇਸ ਨੂੰ ਨਾਸ਼ ਕਰਦਾ ਹੈ। ਹੇ ਨਾਨਕ, ਤੂੰ ਉਸ ਪਰਮਾਤਮਾ ਦਾ ਨਾਮ ਸਦਾ ਆਪਣੇ ਹਿਰਦੇ ਵਿੱਚ ਸਾਂਭ ਰੱਖ। ਨਾਮ ਸਿਮਰਨ ਦੀ ਬਰਕਤ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਉਸ ਸੱਚੇ ਪ੍ਰਭੂ ਵਿੱਚ ਸਦਾ ਲੀਨ ਰਹੀਦਾ ਹੈ। ਆਪ ਮਰੈ ਮਾਰੇ ਵੀ ਆਪ, ਆਪ ਉਪਾਏ ਥਾਪ ਉਥਾਪ, ਸਿਸ਼ਟ ਉਪਾਈ ਜੋਤੀ ਤੂੰ ਜਾਤ, ਸ਼ਬਦ ਵਿਚਾਰ ਮਿਲਣ ਨਹੀਂ ਭ੍ਰਾਂਤ। ਪੰਨਾ 413। ਜੀਵਾਂ ਦੇ ਅੰਦਰ ਪ੍ਰਭੂ ਵਿਆਪਕ ਹੋਣ ਕਰਕੇ ਜਦੋਂ ਕੋਈ ਜੀਵ ਮਰਦਾ ਹੈ ਤਾਂ ਪ੍ਰਮਾਤਮਾ ਉਸ ਵਿੱਚ ਬੈਠਾ ਆਪ ਹੀ ਮਾਨੋ ਮਰਦਾ ਹੈ। ਉਸ ਜੀਵ ਨੂੰ ਮਾਰਦਾ ਵੀ ਹੈ ਤੇ ਪ੍ਰਭੂ ਆਪ ਪੈਦਾ ਕਰਦਾ ਹੈ, ਪੈਦਾ ਕਰਕੇ ਨਾਸ਼ ਵੀ ਉਹ ਆਪ ਹੀ ਕਰਦਾ ਹੈ। ਹੇ ਜੋਤ ਰੂਪ ਪ੍ਰਭੂ, ਤੂੰ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ, ਤੂੰ ਆਪ ਹੀ ਅਨੇਕਾਂ ਜਾਤੀਆਂ ਪੈਦਾ ਕੀਤੀਆਂ ਹਨ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨੂੰ ਵਿਚਾਰ ਕੇ ਮਨ ਵਿੱਚ ਟਿਕਾ ਕੇ ਜੀਵ ਦਾ ਉਸ ਨਾਲ ਮਿਲਾਪ ਹੋ ਜਾਂਦਾ ਹੈ। ਜੀਵ ਨੂੰ ਕਿਸੇ ਕਿਸਮ ਦੀ ਭਟਕਣਾ ਨਹੀਂ ਰਹਿੰਦੀ। ਭੰਨ ਭੰਨ ਘੜੀਐ, ਘੜ ਘੜ ਭੱਜੈ, ਢਾਹ ਉਸਾਰੇ ਉਸਰੇ ਢਾਹੈ, ਸਰ ਭਰ ਸੋਖੈ ਭੀ ਭਰ ਪੋਖੈ, ਸਮਰੱਥ ਵੇਪਰਵਾਹੈ। ਪੰਨਾ 935। ਇਹ ਜਗਤ ਦੀ ਬਣਤਰ ਮੁੜ ਮੁੜ ਭੱਜਦੀ ਹੈ ਤੇ ਘੜੀਦੀ ਹੈ, ਮੁੜ ਮੁੜ ਘੜੀਦੀ ਹੈ ਤੇ ਭੱਜਦੀ ਹੈ। ਉਹ ਗੋਪਾਲ ਇਸ ਸੰਸਾਰ ਸਰੋਵਰ ਨੂੰ ਭਰ ਕੇ ਸੁਕਾ ਦਿੰਦਾ ਹੈ, ਫਿਰ ਹੋਰ ਨੱਕਾ ਨੱਕ ਭਰਦਾ ਹੈ। ਉਹ ਗੋਪਾਲ ਪ੍ਰਭੂ ਸਭ ਕੁਝ ਕਰਨ ਜੋਗਾ ਹੈ, ਵੇਪਰਵਾਹ ਹੈ। ਆਪੇ ਕਰੇ ਕਰਾਏ ਆਪੇ, ਆਪੇ ਥਾਪ ਉਥਾਪੇ ਆਪੇ, ਤੁਝ ਤੇ ਬਾਹਰ ਕਛੂ ਨਾ ਹੋਵੈ, ਤੂੰ ਆਪੇ ਕਾਰੇ ਲਾਵਣਿਆ। ਪੰਨਾ 125।
ਆਪ ਹੀ ਸਭ ਆਪ ਹੈ ਪਿਆਰਾ, ਆਪੇ ਥਾਪ ਉਥਾਪੇ, ਆਪੇ ਵੇਖ ਵਿਕਸਦਾ ਪਿਆਰਾ, ਕਰ ਚੋਜ ਵੇਖੈ ਪ੍ਰਭ ਆਪੇ, ਆਪੇ ਵਾਣ ਤਿਣ ਸਬਤ ਹੈ ਪਿਆਰਾ, ਆਪੇ ਗੁਰਮੁਖ ਜਾਪੇ। ਪੰਨਾ 605। ਹਰਨ ਭਰਨ ਜਾ ਕਾ ਨੇਤਰ ਫੋਰ। ਸਰਬ ਸ਼ਕਤੀਮਾਨ ਸਿਰਜਣਹਾਰ ਸ੍ਰਿਸ਼ਟੀ ਦੀ ਸਿਰਜਣਾ ਅਤੇ ਪਰਲੈ ਅੱਖ ਦੇ ਇੱਕ ਫੋਰ ਵਿੱਚ ਕਰ ਦੇਣ ਦੀ ਸਮਰੱਥਾ ਵਾਲਾ ਹੈ। ਕਰਨ ਕਰਾਵਣ ਕਰਨੇ ਜੋਗ, ਜੋ ਤਿਸ ਭਾਵੈ ਸੋਈ ਹੋਗ। ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਹੁਕਮੇ ਧਾਰ ਅਧਰ ਹਵੈ, ਹੁਕਮੇ ਉਪਜੈ ਹੁਕਮ ਸਮਾਵੈ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ। ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਪੰਨਾ 277। ਪ੍ਰਭੂ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ ਤੇ ਜੀਆਂ ਨੂੰ ਕੰਮ ਕਰਨ ਲਈ ਪ੍ਰੇਰਨ ਯੋਗ ਵੀ ਹੈ। ਉਹੀ ਕੁਝ ਹੁੰਦਾ ਹੈ ਜੋ ਉਸ ਨੂੰ ਚੰਗਾ ਲੱਗਦਾ ਹੈ। ਅੱਖ ਦੇ ਫੋਰ ਵਿੱਚ ਜਗਤ ਨੂੰ ਪੈਦਾ ਕਰਕੇ ਨਾਸ਼ ਵੀ ਕਰਨ ਵਾਲਾ ਹੈ। ਉਸ ਦੀ ਤਾਕਤ ਦਾ ਕੋਈ ਹੱਦ ਬੰਨਾ ਨਹੀਂ ਹੈ। ਸ੍ਰਿਸ਼ਟੀ ਨੂੰ ਆਪਣੇ ਹੁਕਮ ਵਿੱਚ ਪੈਦਾ ਕਰਕੇ ਬਿਨਾਂ ਕਿਸੇ ਆਸਰੇ ਟਿਕਾ ਰੱਖਦਾ ਹੈ। ਜਗਤ ਉਸ ਦੇ ਹੁਕਮ ਵਿੱਚ ਪੈਦਾ ਹੁੰਦਾ ਹੈ ਤੇ ਹੁਕਮ ਵਿੱਚ ਲੀਨ ਹੋ ਜਾਂਦਾ ਹੈ। ਉੱਚੇ ਤੇ ਨੀਵੇਂ ਬੰਦਿਆਂ ਦੀ ਵਰਤੋਂ ਵੀ ਹੁਕਮ ਵਿੱਚ ਹੀ ਹੈ। ਅਨੇਕਾਂ ਕਿਸਮਾਂ ਦੀ ਖੇਡ ਤਮਾਸ਼ੇ ਉਸ ਦੇ ਹੁਕਮ ਵਿੱਚ ਹੋ ਰਹੇ ਹਨ। ਆਪਣੇ ਕੰਮ ਆਪ ਵੇਖ ਰਿਹਾ ਹੈ। ਹੇ ਨਾਨਕ, ਪ੍ਰਭੂ ਸਭ ਜੀਵਾਂ ਵਿੱਚ ਵਿਆਪਕ ਹੈ। ਓਪਤ ਪਰਲੋ ਖਿਨ ਮੈਂ ਕਰਤਾ, ਆਪ ਅਲੇਪਾ ਨਿਰਗੁਣ ਰਹਤਾ। ਪੰਨਾ 387। ਅਰਥ, ਪਰਮਾਤਮਾ ਇੱਕ ਖਿਨ ਵਿੱਚ ਸਾਰੇ ਜਗਤ ਦੀ ਉਤਪਤੀ ਤੇ ਨਾਸ਼ ਕਰ ਸਕਦਾ ਹੈ। ਸਾਰੇ ਜਗਤ ਵਿੱਚ ਵਿਆਪਕ ਹੁੰਦਾ ਹੋਇਆ ਵੀ ਪ੍ਰਭੂ ਆਪ ਸਭ ਤੋਂ ਵੱਖਰਾ ਰਹਿੰਦਾ ਹੈ ਤੇ ਮਾਇਆ ਦੇ ਤਿੰਨਾਂ ਗੁਣਾਂ ਦੇ ਪ੍ਰਭਾਵ ਤੋਂ ਅਛੋਹ ਰਹਿੰਦਾ ਹੈ। ਜਿਨ ਕੀਏ ਰੰਗ ਅਨਕ ਪ੍ਰਕਾਰ, ਓਪਤ ਪਰਲੋ ਨਿਮਖ ਮਝਾਰ। ਜਾ ਕੀ ਗਤ ਮਿਤ ਕਹੀ ਨਾ ਜਾਏ, ਸੋ ਪ੍ਰਭ ਮਨ ਮੇਰੇ ਸਦਾ ਧਿਆਏ। ਪੰਨਾ 862। ਅਰਥ, ਹੇ ਮੇਰੇ ਮਨ, ਸਦਾ ਉਸ ਪ੍ਰਭੂ ਦਾ ਧਿਆਨ ਕਰਿਆ ਕਰ ਜਿਸ ਨੇ ਜਗਤ ਵਿੱਚ ਅਨੇਕਾਂ ਕਿਸਮਾਂ ਦੇ ਰੰਗ ਰੂਪ ਪੈਦਾ ਕੀਤੇ ਹੋਏ ਹਨ, ਜਿਹੜਾ ਆਪਣੀ ਪੈਦਾ ਕੀਤੀ ਰਚਨਾ ਨੂੰ ਅੱਖ ਦੇ ਫੋਰ ਨਾਲ ਨਾਸ਼ ਕਰ ਸਕਦਾ ਹੈ ਅਤੇ ਜਿਸ ਦੀ ਬਾਬਤ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਿਹੋ ਜਿਹਾ ਹੈ ਅਤੇ ਕਿੱਡਾ ਵੱਡਾ ਹੈ। ਸ੍ਰਿਸ਼ਟੀ ਦੀ ਸਿਰਜਣਾ ਕਰਨ ਵਾਲੀ ਅਥਵਾ ਉਸ ਨੂੰ ਖੈ ਕਰਨ ਵਾਲੀ ਪ੍ਰਭੂ ਦੀ ਕਿਰਿਆ ਨੂੰ ਹੀ ਸਤਿਗੁਰਾਂ ਥਾਪ ਉਥਾਪ ਕਰਨਾ ਨਹੀਂ ਕਿਹਾ, ਸਗੋਂ ਮਨੁੱਖ ਦੀ ਜ਼ਿੰਦਗੀ ਦੇ ਹਾਲਤ ਵਿੱਚ ਅਦਲਾ ਬਦਲੀ ਕਰ ਦੇਣ ਵਾਲੇ ਪ੍ਰਭੂ ਦੇ ਭਾਣੇ ਲਈ ਵੀ ਸਤਿਗੁਰਾਂ ਨੇ ਇਹੀ ਸ਼ਬਦ ਵਰਤੇ ਹਨ, ਜਿਵੇਂ ਮਤਾ ਕਰੈ ਪੱਛਮ ਕੈ ਤਾਈਂ, ਪੂਰਬ ਹੀ ਲੈ ਜਾਤ, ਖਿਨ ਮੈਂ ਥਾਪ ਉਥਾਪਣ ਹਾਰਾ, ਆਪਣ ਹਾਥ ਮਤਾਤ, ਸਿਆਣਪ ਕਾਹੂ ਕਾਮ ਨ ਆਵਤ, ਜੋ ਅਨਰੂਪਿਓ ਠਾਕੁਰ ਮੇਰੇ, ਹੋਏ ਰਹੀ ਉਹ ਬਾਤ ਰਹਾਉ। ਪੰਨਾ 496। ਅਰਥ, ਮਨੁੱਖ ਪੱਛਮ ਵੱਲ ਜਾਣ ਦੀ ਸਲਾਹ ਬਣਾਉਂਦਾ ਹੈ, ਪਰਮਾਤਮਾ ਅਜਿਹੇ ਹਾਲਾਤ ਬਣਾ ਦਿੰਦਾ ਹੈ ਕਿ ਉਸ ਨੂੰ ਚੜ੍ਹਦੇ ਪਾਸੇ ਲੈ ਤੁਰਦਾ ਹੈ। ਪਰਮਾਤਮਾ ਇੱਕ ਛਿਣ ਵਿੱਚ ਪੈਦਾ ਕਰਕੇ ਨਾਸ਼ ਕਰਨ ਦੀ ਤਾਕਤ ਰੱਖਣ ਵਾਲਾ ਹੈ। ਹਰੇਕ ਫੈਸਲਾ ਉਸਨੇ ਆਪਣੇ ਹੱਥ ਵਿੱਚ ਰੱਖਿਆ ਹੁੰਦਾ ਹੈ। ਖਿਨ ਮੈਂ ਥਾਪ ਉਥਾਪਣ ਹਾਰਾ, ਕੀਮਤ ਜਾਏ ਨਾ ਕਰੀ, ਰਾਜਾ ਰੰਕ ਕਰੇ ਖਿਨ ਭੀਤਰ, ਨੀਚਾ ਜੋਤ ਧਰੀ। ਪੰਨਾ 499। ਅਰਥ, ਪਰਮਾਤਮਾ ਸੰਸਾਰਕ ਪਦਾਰਥਾਂ ਨੂੰ ਖਿਨ ਵਿੱਚ ਪੈਦਾ ਕਰਕੇ ਖਿਨ ਵਿੱਚ ਹੀ ਨਾਸ਼ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ। ਉਸ ਪਰਮਾਤਮਾ ਦੇ ਬਰਾਬਰ ਦੀ ਕਦਰ ਵਾਲਾ ਹੋਰ ਕੋਈ ਦੱਸਿਆ ਨਹੀਂ ਜਾ ਸਕਦਾ। ਪਰਮਾਤਮਾ ਰਾਜੇ ਨੂੰ ਖਿਨ ਵਿੱਚ ਕੰਗਾਲ ਬਣਾ ਦਿੰਦਾ ਹੈ ਅਤੇ ਨੀਵਾਂ ਅਖਵਾਉਣ ਵਾਲੇ ਦੇ ਅੰਦਰ ਆਪਣੀ ਜੋਤ ਦਾ ਪ੍ਰਕਾਸ਼ ਕਰ ਦਿੰਦਾ ਹੈ, ਜਿਸ ਕਰਕੇ ਉਹ ਰਾਜਿਆਂ ਵਾਲਾ ਆਦਰ ਮਾਣ ਪ੍ਰਾਪਤ ਕਰ ਲੈਂਦਾ ਹੈ। ਖਿਨ ਮੈਂ ਉਪਜੈ ਖਿਨ ਖਪੈ, ਖਿਨ ਆਵੈ ਖਿਨ ਜਾਏ, ਸ਼ਬਦ ਪਛਾਣੇ ਰਵ ਰਹੈ, ਨਾ ਤਿਸ ਕਾਲ ਸੰਤਾਏ। ਸਾਹਿਬ ਅਤੁਲ ਨ ਤੋਲੀਐ, ਕਥਨ ਨ ਪਾਇਆ ਜਾਏ। ਪੰਨਾ 58। ਜਗਤ ਸੁਪਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਬਾਰ ਦੀ ਸਟੇਜ ਤੋਂ ਧਰਮ ਉਪਦੇਸ਼ਕ, ਖਾਸ ਕਰਕੇ ਡੇਰੇਦਾਰ ਸਾਧ ਟੋਲਾ, ਜਗਤ ਨੂੰ ਸੁਪਨਾ ਅਥਵਾ ਧੂਏਂ ਦਾ ਪਹਾੜ ਦੱਸ ਕੇ ਸਰੋਤਿਆਂ ਦੇ ਮਨਾਂ ਨੂੰ ਜਗਤ ਤੋਂ ਉਪਰਾਮ ਕਰਨ ਵਾਲੀਆਂ ਦਲੀਲਾਂ ਦਿੰਦੇ ਸੁਣੇ ਜਾਂਦੇ ਹਨ। ਗ੍ਰਿਹਸਤ ਤਿਆਗ ਵਾਲੀ ਦਲੀਲ ਨੂੰ ਹੋਰ ਵੀ ਪੱਕੀ ਕਰਨ ਲਈ ਸੰਤ ਅਤਰ Singh ਜੀ ਮਸਤੂਆਣਾ, ਸੰਤ ਹਰਨਾਮ Singh ਜੀ ਗੜ੍ਹਦੀ ਵਾਲੇ ਹੁਸ਼ਿਆਰਪੁਰ, ਸੰਤ ਆਨੰਦ Singh ਅਤੇ ਸੰਤ ਈਸ਼ਰ Singh ਨਾਨਕਸਰੀਏ, ਸੰਤ ਈਸ਼ਰ Singh ਰਾੜੇਵਾਲਾ ਆਦਿ ਡੇਰੇਦਾਰ ਸਾਧ ਸੰਤਾਂ ਦੇ ਹੱਠ ਤਪਾਂ ਦੀ ਅਥਵਾ ਤਪ ਜਾਪਾਂ ਨਾਲ ਕਰਾਮਾਤੀ ਚਮਤਕਾਰਾਂ ਦੀਆਂ ਕਹਾਣੀਆਂ ਸੁਣਾਉਣ ਦੇ ਨਾਲ ਗ੍ਰਿਹਸਤ ਦੇ ਤਿਆਗੀ ਹੋਣ ਦੀਆਂ ਵਡਿਆਈਆਂ ਕੀਤੀਆਂ ਜਾ ਰਹੀਆਂ ਹੁੰਦੀਆਂ ਹਨ। ਵੱਡੇ ਦੁੱਖ ਵਾਲੀ ਗੱਲ ਹੈ ਕਿ ਅਤਰ Singh ਮਸਤੂਆਣੇ ਵਾਲੇ ਦੇ ਨਾਮਨੇ ਨਾਲ ਵੀ ਕਈ ਤਪ ਸਾਧਣ ਦੀ ਅਤੇ ਛੜੇ ਰਹਿਣ ਦੀ ਕੋ ਵਡਿਆਈ ਜੋੜੀ ਹੋਈ ਪੜ੍ਹ ਕੇ ਵੱਡੀ ਪਰੇਸ਼ਾਨੀ ਹੁੰਦੀ ਹੈ। ਆਪਣੀ ਦਲੀਲ ਨੂੰ ਗੁਰਮਤਿ ਸਿੱਧ ਕਰਨ ਲਈ ਉਚੇਚੇ ਤੌਰ ਤੇ ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਸ਼ਬਦਾਂ ਵਿੱਚੋਂ ਤੁਕਾਂ ਚੁਣ ਕੇ ਵਰਤ ਰਹੇ ਹੁੰਦੇ ਹਨ, ਜੋ ਇਸ ਪ੍ਰਕਾਰ ਹਨ। ਜੱਗ ਝੂਠੇ ਕੋ ਸਾਚ ਜਾਣ ਕੈ, ਤਾਂ ਸਿਉ ਰੁਚ ਉਪਜਾਈ। ਭਾਵ ਝੂਠੇ ਜਗਤ ਨੂੰ ਸੱਚ ਮੰਨ ਕੇ ਮਨੁੱਖ ਨੇ ਉਸੇ ਨਾਲ ਹੀ ਪ੍ਰੀਤ ਗੰਢ ਲਈ। ਸਮ ਸੁਪਨੇ ਕੇ ਇਹ ਜਗ ਜਾਨ, ਬਿਨਸੈ ਛਿਨ ਮੈ ਸਾਚੀ ਮਾਨ। ਭਾਵ ਇਹ ਜਗਤ ਤਾਂ ਸੁਪਨੇ ਨਿਆਈ ਕੋਰਾ ਝੂਠ ਜਾਂ ਛਲਾਵਾ ਹੈ। ਇਸ ਗੱਲ ਨੂੰ ਸੱਚ ਮੰਨੋ ਕਿ ਇਹ ਜਗਤ ਛਿਨ ਵਿੱਚ ਨਾਸ਼ ਹੋ ਜਾਂਦਾ ਹੈ।
ਨਾਨਕ ਕਹਿਤ ਜਗਤ ਸਭ ਮਿਥਿਆ ਜਿਉ ਸੁਪਨਾ ਰਹਿ ਨਾਈ। ਭਾਵ ਜਿਵੇਂ ਰਾਤ ਦਾ ਸੁਪਨਾ ਹੁੰਦਾ ਹੈ, ਤਿਵੇਂ ਜਗਤ ਮਿਥਿਆ ਹੈ ਅਥਵਾ ਝੂਠ ਹੈ। ਇਹ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੁਭਾਵੇ। ਸ਼ਬਦ ਜੋੜ ਤੋਂ ਪ੍ਰਤੱਖ ਭਾਵ ਇਹ ਸਾਰਾ ਜਗਤ ਸੁਪਨੇ ਵਾਂਗ ਝੂਠ ਹੈ। ਪਤਾ ਨਹੀਂ ਮਨੁੱਖ ਕਿਉਂ ਲੋਭ ਵਿੱਚ ਫਸਦਾ ਹੈ। ਇਹ ਜਗ ਧੂਏ ਕਾ ਪਹਾੜ, ਤੈ ਸਾਚਾ ਮਾਨਿਆ ਕਿਹ ਵਿਚਾਰ। ਪ੍ਰਤੱਖ ਭਾਵ ਇਹ ਜੱਗ ਤਾਂ ਐਵੇਂ ਛਾਈ ਮਾਈ ਹੋ ਜਾਣ ਵਾਲਾ ਕੇਵਲ ਧੂਏ ਦਾ ਪਹਾੜ, ਇੱਕ ਛਲਾਵਾ ਜਾਂ ਝੂਠ ਹੈ। ਹੇ ਜੀਵ, ਤੂੰ ਕਿਸ ਦਲੀਲ ਨਾਲ ਇਸ ਨੂੰ ਸੱਚ ਮੰਨ ਬੈਠਾ ਹੈ? ਅਜਿਹੀਆਂ ਗੁਰਬਾਣੀ ਤੁਕਾਂ ਦੀ ਕੁਵਰਤੋਂ ਕਰਕੇ ਇਹ ਸਿੱਧ ਕੀਤਾ ਜਾ ਰਿਹਾ ਹੁੰਦਾ ਹੈ ਕਿ ਨੌਵੇਂ ਪਾਤਸ਼ਾਹ ਜੀ ਨੇ ਸੰਨਿਆਸ ਆਸ਼ਰਮ ਵਾਲੇ ਵਿਪਰੀਤ ਸਿਧਾਂਤ ਦੀ ਪੁਸ਼ਟੀ ਕੀਤੀ ਹੈ। ਭਾਵ ਸੰਸਾਰ ਨੂੰ ਧੂਏ ਦਾ ਪਹਾੜ ਕੇਵਲ ਇੱਕ ਛਲਾਵਾ ਜਾਣ ਕੇ ਇਸ ਦਾ ਤਿਆਗ ਕਰਕੇ ਜੰਗਲਾਂ ਵਿੱਚ ਬੈਠ ਕੇ ਪ੍ਰਭੂ ਨਾਮ ਦਾ ਸਿਮਰਨ ਕਰਨ ਦਾ ਉਪਦੇਸ਼ ਹੋਣ ਦਾ ਭੁਲੇਖਾ ਪਾਇਆ ਜਾ ਰਿਹਾ ਹੁੰਦਾ ਹੈ। ਅਰਥਾਤ ਗ੍ਰਹਿਸਤ ਦੇ ਤਿਆਗ ਨੂੰ ਗੁਰਮਤਿ ਕਹਿਣ ਵਾਲੀ ਸੋਚ ਗੁਰਮਤਿ ਦੇ ਅਨੁਕੂਲ ਨਹੀਂ ਹੈ। ਕਿ ਨੌਵੇਂ ਸਤਿਗੁਰਾਂ ਨੇ ਗੁਰੂ ਨਾਨਕ ਜੀ ਤੋਂ ਅੱਡਰੇ ਵਿਚਾਰਾਂ ਵਾਲੇ ਅਜਿਹੇ ਬਚਨ ਕਹਿਣ ਦੀ ਭੁੱਲ ਕੀਤੀ ਹੈ? ਇਸ ਪੁਸਤਕ ਦੇ ਲਿਖਣ ਦਾ ਇੱਕ ਜ਼ਰੂਰੀ ਮੰਤਵ ਇਹ ਵੀ ਹੈ ਕਿ ਅਸਾਂ ਹਰ ਪੱਖੋਂ ਇਸ ਸੱਚਾਈ ਨੂੰ ਦ੍ਰਿੜ ਕਰਨਾ ਹੈ ਕਿ ਆਦਿ ਤੋਂ ਲੈ ਕੇ ਅੰਤ ਤੱਕ ਗੁਰੂ ਬਾਣੀ ਦਾ ਸਿਧਾਂਤ ਇੱਕ ਹੈ। sikhi ਸਿਧਾਂਤ ਦੇ ਜਨਮਦਾਤਾ ਪ੍ਰਥਮ ਸਤਿਗੁਰੂ ਨਾਨਕ ਸਾਹਿਬ ਜੀ ਨੇ ਜਿਸ ਨਿਆਰੇ ਸਿਧਾਂਤ ਦੀ ਬਖਸ਼ਿਸ਼ ਕੀਤੀ ਸੀ, ਬਾਕੀ 9 ਗੁਰੂ ਸਾਹਿਬਾਨ ਨੇ ਬਿਲਕੁਲ ਉਸੇ ਹੀ ਸਿਧਾਂਤ ਨੂੰ ਦ੍ਰਿੜ ਕਰਵਾਇਆ ਹੈ। ਸੰਸਾਰ ਤੋਂ ਉਪਰਾਮਤਾ ਨੂੰ ਗੁਰਮਤਿ ਵਰਜਦੀ ਹੈ। ਗ੍ਰਹਿਸਤ ਵਿੱਚ ਰਹਿੰਦਿਆਂ ਨਿਰਬਾਣ ਪਦ ਦੀ ਪ੍ਰਾਪਤੀ ਕਰ ਲੈਣੀ ਗੁਰਮੁਖਤਾਈ ਹੈ। ਗ੍ਰਹਿਸਤ ਵਿੱਚ ਉਦਾਸ ਰਹਿ ਕੇ ਪ੍ਰਭੂ ਦੀ ਪ੍ਰਾਪਤੀ ਕਰਨੀ ਹੈ। ਸ੍ਰਿਸ਼ਟੀ ਦੀ ਸਿਰਜਣਾ ਮਿਥਿਆ ਅਥਵਾ ਝੂਠ ਦਾ ਛਲਾਵਾ ਕਦੇ ਨਹੀਂ ਹੋ ਸਕਦੀ, ਕਿਉਂਕਿ ਸਦਾ ਥਿਰ ਰਹਿਣ ਵਾਲੇ ਸੱਤ ਦਾ ਕੀਤਾ ਹੋਇਆ ਇਹ ਸੰਸਾਰ ਵੀ ਸੱਤ ਹੀ ਹੈ। ਆਪ ਸੱਤ ਕੀਆ ਸਭ ਸੱਤ, ਪੰਨਾ 284। ਸੁਖਮਨੀ ਸਾਹਿਬ ਵਿੱਚ ਹੀ ਦੋ ਵਾਰੀ ਇਹ ਬਚਨ ਉਚਾਰਨ ਕਰਨੇ, ਆਪ ਸਤ ਕੀਆ ਸਭ ਸੱਤ, 294। ਸਤਿਗੁਰ ਇਸ ਮੰਤਵ ਦੀ ਪੁਸ਼ਟੀ ਕਰ ਰਹੇ ਹਨ ਕਿ ਜਗਤ ਕੇਵਲ ਸੁਪਨਾ ਜਾਂ ਛਲਾਵਾ ਨਹੀਂ ਹੈ। ਹੈਰਾਨੀ ਹੈ ਕਿ ਨਿਰੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਨੂੰ ਹੀ ਵੈਰਾਗਮਈ ਕਹਿਣ ਦਾ ਅਪਰਾਧ ਨਹੀਂ ਕੀਤਾ ਜਾ ਰਿਹਾ, ਸਗੋਂ ਕੋਈ ਪ੍ਰਚਾਰਕ ਸੰਸਾਰ ਮਿਥਿਆ ਸਿੱਧ ਕਰਨ ਲਈ ਪ੍ਰਥਮ ਗੁਰੂ ਨਾਨਕ ਸਾਹਿਬ ਜੀ ਦੇ ਇਸ ਮਹਾਂਵਾਕ ਦੀ ਵਰਤੋਂ ਕਰਦੇ ਵੀ ਸੁਣੇ ਜਾਂਦੇ ਹਨ। ਕਾਗਦ ਕੋਟ ਇਹ ਜਗ ਹੈ ਬੁਪਰੋ, ਰੰਗਨ ਚਿਹਨ ਚਤੁਰਾਈ, ਨਾਨੀ ਸੀ ਬੂੰਦ ਪਵਨ ਪਤ ਹੋਵੈ, ਜਨਮ ਮਰੈ ਖਿਨ ਤਾਈ, ਪੰਨਾ 1274। ਜ਼ਾਹਰ ਅਰਥ, ਇਹ ਜਗਤ ਵਿਚਾਰਾ ਮਾਨੋ ਕਾਗਜ਼ ਦਾ ਕਿਲਾ ਹੈ।
ਇਸ ਨੂੰ ਪ੍ਰਭੂ ਨੇ ਆਪਣੀ ਸਿਆਣਪ ਨਾਲ ਸਜਾਵਟ ਤੇ ਰੂਪ ਰੇਖਾ ਦਿੱਤੀ ਹੋਈ ਹੈ, ਪਰ ਜਿਵੇਂ ਇੱਕ ਨਿੱਕੀ ਜਿਹੀ ਬੂੰਦ ਜਾਂ ਹਵਾ ਦਾ ਝੋਲਾ ਕਾਗਜ਼ ਤੇ ਕਿਲ੍ਹੇ ਦੀ ਸ਼ੋਭਾ ਗਵਾ ਦਿੰਦਾ ਹੈ, ਇਹ ਜਗਤ ਪਲ ਵਿੱਚ ਜੰਮਦਾ ਹੈ ਤੇ ਮਰਦਾ ਹੈ। ਗੁਰੂ ਬਾਣੀ ਵਿੱਚੋਂ ਇੱਕ ਜਾਂ ਅੱਧੀ ਤੁਕ ਚੁਣ ਕੇ ਨਿੱਜੀ ਦਲੀਲ ਨੂੰ ਸੱਚ ਸਿੱਧ ਕਰਨ ਦਾ ਯਤਨ ਭੁਲੇਖੇ ਵਿੱਚ ਆਪ ਪੈਣ ਦਾ ਜਾਂ ਦੂਜੇ ਨੂੰ ਗਲਤੀ ਵਿੱਚ ਪਾਉਣ ਦਾ ਕਾਰਨ ਬਣਦਾ ਹੈ। ਗੁਰਬਾਣੀ ਦੇ ਅਰਥ ਸਮਝਣ ਸਮੇਂ ਗੁਰਮਤਿ ਸਿਧਾਂਤ ਦੇ ਸਾਰੇ ਪੱਖਾਂ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਹੁੰਦੀ ਹੈ। ਗੁਰਬਾਣੀ ਦੀਆਂ ਉਪਰੋਕਤ ਤੁਕਾਂ ਪੜ੍ਹਨ ਤੋਂ ਸ਼ੰਕਾ ਹੁੰਦਾ ਹੈ ਕਿ ਸੰਸਾਰ ਰਚਨਾ ਪਾਣੀ ਦੀ ਇੱਕ ਬੂੰਦ ਨਾਲ ਗਲ ਜਾਣ ਵਾਲੇ ਕਾਗਜ਼ ਦਾ ਕਿਲ੍ਹੇ ਤੁਲ ਹੈ। ਇੱਕ ਬੂੰਦ ਦੀ ਗੱਲ ਤਾਂ ਕਿਤੇ ਰਹੀ, ਇਸ ਧਰਤੀ ਉਤਲਾ ਪਾਣੀ ਖੁਸ਼ਕੀ ਨਾਲੋਂ 3 ਗੁਣਾ ਵੱਧ ਹੈ। ਭਾਵ ਜਗਤ ਵਿੱਚ ਖੁਸ਼ਕੀ ਅਤੇ ਪਾਣੀ ਦਾ 1 ਅਤੇ 3 ਦਾ ਅਨੁਪਾਤ ਹੈ। ਇਸੇ ਪਾਣੀ ਵਿੱਚ ਧਰਤੀ ਦੀ ਸਾਰੀ ਮਿੱਟੀ ਗਲ ਕੇ ਅਜਿਹਾ ਗੰਭੀਰ ਗਾਰਾ ਬਣ ਜਾਵੇ ਕਿ ਉਸ ਵਿੱਚ ਸਾਰੇ ਪਹਾੜ ਅਤੇ ਜੰਗਲ ਡੁੱਬ ਕੇ ਗਰਕ ਹੋ ਜਾਣ। ਫਿਰ ਸ਼ੰਕਾ ਉੱਠਣਾ ਸੁਭਾਵਿਕ ਹੈ ਕਿ ਸਤਿਗੁਰਾਂ ਨੇ ਜਗਤ ਖੇਡ ਦਾ ਅੰਤ ਕਾਗਜ਼ਾਂ ਦੇ ਕਿਲ੍ਹੇ ਨੂੰ ਪਾਣੀ ਦੀ ਬੂੰਦ ਤੋਂ ਖਤਰਾ ਦਰਸਾ ਕੇ ਸ੍ਰਿਸ਼ਟੀ ਦੀ ਹੋਂਦ ਮਿੱਥਿਆ ਸਿੱਧ ਕੀਤੀ ਹੈ। ਨਹੀਂ, ਅਜਿਹੀ ਵਿਚਾਰ ਸਾਨੂੰ ਨਰਕੀ ਕੀੜਾ ਬਣਾ ਦੇਵੇਗੀ। ਸਾਰਾ ਸ਼ਬਦ ਪੜ੍ਹੀਏ ਤਾਂ ਸਤਿਗੁਰਾਂ ਦੇ ਅਸਲ ਭਾਵ ਦੀ ਸੋਝੀ ਆ ਜਾਂਦੀ ਹੈ ਕਿ ਸਤਿਗੁਰਾਂ ਦਾ ਇਹ ਫੁਰਮਾਨ ਬੜੀ ਢੁਕਵੀਂ ਉਦਾਹਰਣ ਹੈ। ਪੂਰਾ ਗੁਰੂ ਸ਼ਬਦ ਇਉਂ ਹੈ। ਜਾਗਤ ਜਾਗ ਰਹੇ ਗੁਰ ਸੇਵਾ, ਬਿਨ ਹਰ ਮੈਂ ਕੋ ਨਾਹੀ। ਅਨਕ ਜਤਨ ਕਰ ਰਹਿਣ ਨ ਪਾਵੈ, ਆਚ ਕਾਚ ਢਹਿ ਪਾਹੀ। ਇਸ ਤਨ ਧਨ ਕਾ ਕਹੋ ਗਰਭ ਕੈਸਾ, ਬਿਨਸਤ ਬਾਰ ਨ ਲਾਗੇ ਬਵਰੇ। ਹਉਮੈ ਗਰਭ ਖਪੇ ਜਗ ਐਸਾ ਰਹਾਉ। ਜੈ ਜਗਦੀਸ਼ ਪ੍ਰਭੂ ਰਖਵਾਰੇ, ਰਾਖੈ ਪਰਖੈ ਸੋਈ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਮ ਸਰ ਅਵਰ ਨ ਕੋਈ। ਜੀ ਉਪਾਏ ਜੁਗਤ ਵਸ ਕੀਨੀ, ਆਪੇ ਗੁਰਮੁਖ ਅੰਜਨ। ਅਮਰ ਅਨਾਥ ਸਰਬ ਸਿਰ ਮੋਰਾ, ਕਾਲ ਬਿਕਾਲ ਭਰਮ ਪੈ ਖੰਜਨ। ਕਾਗਦ ਕੋਟ ਇਹ ਜਗ ਹੈ ਬਪਰੋ, ਰੰਗਨ ਚਿਹਨ ਚਤੁਰਾਈ। ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਨਦੀ ਉਪਕੰਠ ਜੈਸੇ ਘਰ ਤਰਵਰ, ਸਰਪਨ ਘਰ ਘਰ ਮਾਹੀ। ਉਲਟੀ ਨਦੀ ਕਹਾਂ ਘਰ ਤਰਵਰ, ਸਰਪਨ ਡਸੈ ਦੂਜਾ ਮਨ ਮਾਹੀ। ਗਾਰੁੜ ਗੁਰ ਗਿਆਨ ਧਿਆਨ ਗੁਰ ਬਚਨੀ, ਵਿਖਿਆ ਗੁਰਮਤਿ ਜਾਰੀ। ਮਨ ਤਨ ਹੇਮ ਭਏ ਸਚ ਪਾਇਆ, ਹਰ ਕੀ ਭਗਤ ਨਿਰਾਰੀ। ਜੇਤੀ ਹੈ ਤੇਤੀ ਤੁਧ ਜਾਚੈ, ਤੂੰ ਸਰਬ ਜੀਆਂ ਦਇਆਲਾ। ਤੁਮਰੀ ਸ਼ਰਨ ਪਰੇ ਪਤ ਰਾਖੋ, ਸਾਚ ਮਿਲੇ ਗੋਪਾਲਾ। ਬਾਂਧੀ ਧੰਦ ਅੰਧ ਨਹੀਂ ਸੂਝੈ, ਬਦਕ ਕਰਮ ਕਮਾਵੈ। ਸਤਿਗੁਰ ਮਿਲੇ ਤਾਂ ਸੂਝਸ ਬੂਝਸ, ਸਚ ਮਨ ਗਿਆਨ ਸਮਾਵੈ। ਨਿਰਗੁਣ ਦੇਹ ਸਾਚ ਬਿਨ ਕਾਚੀ, ਮੈਂ ਪੁੱਛਉ ਗੁਰ ਆਪਣਾ। ਨਾਨਕ ਸੋ ਪ੍ਰਭ ਪ੍ਰਭੂ ਦਿਖਾਵੈ, ਬਿਨ ਸਾਚੇ ਜਗ ਸੁਪਨਾ। ਪੰਨਾ 1273। ਅਰਥ, ਰਹਾਉ ਦੀ ਤੁਕ ਵਿੱਚ ਸਤਿਗੁਰ ਜੀ ਫਰਮਾਨ ਕਰਦੇ ਹਨ, ਹੇ ਝੱਲੇ ਮਨੁੱਖ, ਦੱਸ ਇਸ ਸਰੀਰ ਦਾ, ਇਸ ਧਨ ਦੌਲਤ ਦਾ ਕੀ ਮਾਣ ਕਰਨਾ ਹੋਇਆ? ਇਹਨਾਂ ਦੇ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਜਗਤ ਦਾ ਮਨੁੱਖ ਵਿਅਰਥ ਹੀ ਸਰੀਰ ਦੀ ਹਉਮੈ ਵਿੱਚ, ਧਨ ਦੇ ਮਾਣ ਵਿੱਚ ਖੁਆਰ ਹੁੰਦਾ ਹੈ। ਨੋਟ: ਜਗਤ ਸ਼ਬਦ ਵਿੱਚ ਸਾਰਾ ਸੰਸਾਰ ਆ ਜਾਂਦਾ ਹੈ, ਪਰ ਇਸ ਸ਼ਬਦ ਵਿੱਚ ਗੁਰਦੇਵ ਜੀ ਮਨੁੱਖੀ ਜਗਤ ਅਥਵਾ ਮਨੁੱਖ ਦੀ ਗੱਲ ਕਰ ਰਹੇ ਹਨ। ਪਰਮਾਤਮਾ ਦੀ ਜੋਤ ਤੋਂ ਬਿਨਾਂ ਸਾਡੇ ਸਰੀਰ ਦੀ ਕੋਈ ਪਾਇਆ ਨਹੀਂ ਹੈ। ਜਦੋਂ ਜੋਤ ਨਿਕਲ ਜਾਏ ਤਾਂ ਅਨੇਕਾਂ ਯਤਨ ਕਰਨ ਨਾਲ ਵੀ ਇਹ ਸਰੀਰ ਟਿਕਿਆ ਨਹੀਂ ਰਹਿ ਸਕਦਾ। ਜਿਵੇਂ ਅੱਗ ਦਾ ਸੇਕ ਕੱਚ ਨੂੰ ਢਾਲ ਦਿੰਦਾ ਹੈ, ਤਿਵੇਂ ਇਹ ਸਰੀਰ ਜੋਤ ਤੋਂ ਬਿਨਾਂ ਢਹਿ ਢੇਰੀ ਹੋ ਜਾਂਦੇ ਹਨ। ਉਸੇ ਮਨੁੱਖ ਦਾ ਜੀਵਨ ਸਫਲਾ ਹੈ ਜੋ ਗੁਰੂ ਦੀ ਦੱਸੀ ਸੇਵਾ ਵਿੱਚ ਤਤਪਰ ਰਹਿ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦਾ ਹੈ। ਹੇ ਜਗਤ ਦੇ ਮਾਲਕ, ਹੇ ਪ੍ਰਭੂ, ਹੇ ਜੀਵਾਂ ਦੇ ਰਾਖੇ, ਤੇਰੀ ਸਦਾ ਜੈ ਹੋਵੇ। ਹੇ ਝੱਲੇ ਜੀਵ, ਸਦਾ ਉਸ ਰੱਖਣਹਾਰ ਪ੍ਰਭੂ ਦਾ ਆਸਰਾ ਲੈ। ਉਹ ਜਗਦੀਸ਼ ਹੀ ਵਿਕਾਰਾਂ ਤੋਂ ਬਚਾਉਂਦਾ ਹੈ ਅਤੇ ਜੀਵਾਂ ਦੇ ਜੀਵਨ ਨੂੰ ਪੜਤਾਲਦਾ ਹੈ। ਹੇ ਪ੍ਰਭੂ, ਜਿੰਨੀ ਵੀ ਲੁਕਾਈ ਹੈ ਸਾਰੀ ਤੇਰੇ ਪਾਸੋਂ ਹੀ ਦਾਤਾਂ ਮੰਗਦੀ ਹੈ, ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਪਰਮਾਤਮਾ ਸਦਾ ਅਟਲ ਹੈ, ਉਸ ਦੇ ਉੱਪਰ ਹੋਰ ਕੋਈ ਖਸਮ ਨਹੀਂ, ਉਹ ਸਭ ਦਾ ਸ਼੍ਰੋਮਣੀ ਹੈ। ਜੀਵਾਂ ਦੇ ਜਨਮ ਮਰਨ ਦੇ ਗੇੜ, ਭਟਕਣਾ ਦੇ ਡਰ ਸਹਿਮ ਨਾਸ ਕਰਨ ਵਾਲਾ ਹੈ। ਸਾਰੇ ਜੀਵ ਪੈਦਾ ਕਰਕੇ ਜੀਵਾਂ ਦੀ ਜੀਵਨ ਜੁਗਤ ਉਸ ਨੇ ਆਪਣੇ ਵੱਸ ਵਿੱਚ ਰੱਖੀ ਹੋਈ ਹੈ। ਸਹੀ ਆਤਮਿਕ ਜੀਵਨ ਦੀ ਸੂਝ ਵਾਸਤੇ ਉਹ ਆਪ ਹੀ ਗੁਰੂ ਦੀ ਰਾਹੀਂ ਗਿਆਨ ਦਾ ਸੁਰਮਾ ਦਿੰਦਾ ਹੈ। ਸ਼ਬਦ ਦੀ ਰਹਾਉ ਦੀ ਤੁਕ ਤੋਂ ਹੀ ਸਪਸ਼ਟ ਹੋ ਗਿਆ ਸੀ ਕਿ ਗੁਰਦੇਵ ਜੀ ਮਨੁੱਖਾ ਜੀਵਨ ਦੇ ਕਲਿਆਣ ਦਾ ਸਿਧਾਂਤ ਸਮਝਾ ਰਹੇ ਹਨ। ਇਸ ਪਾਵਨ ਸ਼ਬਦ ਵਿੱਚ ਸਾਰੇ ਸੰਸਾਰ ਦੀ ਓਪਤ ਪਰਲੇ ਦੀ ਗੱਲ ਨਹੀਂ ਹੈ। ਸੋ ਕੇਵਲ ਚੌਥੀ ਤੁਕ ਨੂੰ ਪੂਰੇ ਸ਼ਬਦ ਤੋਂ ਅੱਡ ਕਰ ਲੈਣ ਤੋਂ ਜਿਹੜਾ ਟੱਪਾ ਲੱਗਾ ਸੀ ਉਹ ਦੂਰ ਹੋ ਗਿਆ। ਇਸ ਤੁਕ ਵਿਚਲੇ ਜਗਤ ਪਦ ਦਾ ਅਰਥ ਮਨੁੱਖਾ ਸਰੀਰ ਸਮਝਣਾ ਹੈ। ਫਿਰ ਮਨੁੱਖਾ ਸਰੀਰ ਦੀ ਮਿਆਦ ਤਾਂ ਕਾਗਜ਼ ਦੇ ਕਿਲੇ ਵਰਗੀ ਵੀ ਨਹੀਂ, ਪਤਾ ਹੀ ਨਹੀਂ ਕਦੋਂ ਕੀ ਭਾਣਾ ਵਾਪਰ ਜਾਣਾ ਹੈ। ਹੁਣੇ ਹੱਸਦੇ ਖੇਡਦੇ ਸਨ ਤੇ ਹੁਣੇ ਢਾਹਾਂ ਵੱਜਣੀਆਂ ਆਰੰਭ ਹੋ ਜਾਂਦੀਆਂ ਹਨ। ਚੌਥੀ ਤੁਕ ਦੇ ਅਰਥ ਹੁਣ ਇਉਂ ਬਣੇ, ਇਹ ਮਨੁੱਖ ਵਿਚਾਰਾ ਮਾਨੋ ਕਾਗਜ਼ ਦਾ ਕਿਲ੍ਹਾ ਹੈ, ਜਿਸ ਨੂੰ ਪ੍ਰਭੂ ਨੇ ਆਪਣੀ ਸਿਆਣਪ ਨਾਲ ਸਜਾਵਟ ਤੇ ਰੂਪ ਰੇਖਾ ਦਿੱਤੀ ਹੋਈ ਹੈ। ਪਰ ਜਿਵੇਂ ਇੱਕ ਨਿੱਕੀ ਜਿਹੀ ਬੂੰਦ ਜਾਂ ਹਵਾ ਦਾ ਝੋਲਾ ਕਾਗਜ਼ ਦੇ ਕਿਲ੍ਹੇ ਦੀ ਸ਼ੋਭਾ ਗਵਾ ਦਿੰਦਾ ਹੈ, ਇਹ ਸਰੀਰ ਰੂਪੀ ਜਗਤ ਪਲ ਵਿੱਚ ਜੰਮਦਾ ਹੈ ਤੇ ਮਰਦਾ ਹੈ। ਜਿਵੇਂ ਕਿਸੇ ਨਦੀ ਦੇ ਕੰਢੇ ਉੱਤੇ ਕੋਈ ਘਰ ਹੋਵੇ ਜਾਂ ਰੁੱਖ ਹੋਵੇ, ਜਦੋਂ ਨਦੀ ਦਾ ਵੇਗ ਉਲਟਦਾ ਹੈ ਤਾਂ ਨਾ ਉਹ ਘਰ ਰਹਿ ਜਾਂਦਾ ਹੈ ਤੇ ਨਾ ਹੀ ਉਹ ਰੁੱਖ ਰਹਿੰਦਾ ਹੈ। ਜਿਵੇਂ ਕਿਸੇ ਮਨੁੱਖ ਦੇ ਘਰ ਵਿੱਚ ਸੱਪਣੀ ਦਾ ਘਰ ਹੋਵੇ ਤਾਂ ਜਦੋਂ ਵੀ ਮੌਕਾ ਬਣਦਾ ਹੈ ਸੱਪਣੀ ਉਸ ਨੂੰ ਡੰਗ ਮਾਰ ਦਿੰਦੀ ਹੈ।
ਇਸੇ ਤਰ੍ਹਾਂ ਮਨੁੱਖ ਦੇ ਮਨ ਵਿੱਚ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਝਾਕ ਹੈ। ਨਾਮ ਵਿਹੁਣੇ ਦੀ ਅਜਿਹੀ ਝਾਕ ਨਦੀ ਦੇ ਉਲਟਦੇ ਹੋਏ ਹੜ੍ਹ ਵਾਂਗ ਹੈ। ਉਹ ਘਰ ਵਿੱਚ ਵਸਦੀ ਸੱਪਣੀ ਵਾਂਗ ਹੈ। ਇਹ ਦੂਜੀ ਝਾਕ ਆਤਮਿਕ ਮੌਤ ਲਿਆਉਂਦੀ ਹੈ। ਗੁਰੂ ਤੋਂ ਮਿਲਿਆ ਹੋਇਆ ਗਿਆਨ, ਗੁਰੂ ਦੇ ਬਚਨਾਂ ਦੇ ਰਾਹੀਂ ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਮਾਨੋ ਸੱਪ ਨੂੰ ਕੀਲਣ ਵਾਲਾ ਮੰਤਰ ਹੈ। ਜਿਸ ਦੇ ਪਾਸ ਇਹ ਮੰਤਰ ਹੈ, ਉਸ ਨੇ ਗੁਰੂ ਦੀ ਮੱਤ ਦੀ ਬਰਕਤ ਨਾਲ ਮਾਇਆ ਸੱਪਣੀ ਦਾ ਜ਼ਹਿਰ ਸਾੜ ਲਿਆ ਹੈ। ਵੇਖੋ, ਪ੍ਰਮਾਤਮਾ ਦੀ ਭਗਤੀ ਇੱਕ ਅਨੋਖੀ ਦਾਤ ਹੈ। ਜਿਸ ਜਿਸ ਮਨੁੱਖ ਨੇ ਪ੍ਰਮਾਤਮਾ ਦਾ ਸਦਾ ਥਿਰ ਰਹਿਣ ਵਾਲਾ ਨਾਮ ਹਿਰਦੇ ਵਿੱਚ ਵਸਾ ਲਿਆ, ਉਸ ਦਾ ਮਨ, ਉਸ ਦਾ ਸਰੀਰ ਭਾਵ ਇੰਦਰੇ ਬਰਫ਼ ਵਰਗਾ ਸੀਤਲ ਹੋ ਜਾਂਦਾ ਹੈ। ਹੇ ਗੋਪਾਲ, ਜਿੰਨੀ ਲੁਕਾਈ ਹੈ ਸਾਰੀ ਹੀ ਤੈਥੋਂ ਸਭ ਪਦਾਰਥ ਮੰਗਦੀ ਹੈ। ਤੂੰ ਸਭ ਜੀਵਾਂ ਉੱਤੇ ਦਇਆ ਕਰਨ ਵਾਲਾ ਹੈ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਪਿਆ ਹਾਂ, ਮੇਰੀ ਇੱਜ਼ਤ ਰੱਖ ਲੈ, ਮਿਹਰ ਕਰਕੇ ਮੈਨੂੰ ਤੇਰਾ ਸੱਚਾ ਨਾਮ ਮਿਲ ਜਾਏ। ਮਾਇਆ ਦੇ ਧੰਦੇ ਵਿੱਚ ਬੱਝੀ ਹੋਈ ਲੁਕਾਈ ਆਤਮਿਕ ਜੀਵਨ ਵੱਲੋਂ ਅੰਨ੍ਹੀ ਹੋਈ ਪਈ ਹੈ। ਸਹੀ ਜੀਵਨ ਜੁਗਤ ਬਾਰੇ ਇਸ ਨੂੰ ਕੁਝ ਵੀ ਨਹੀਂ ਸੁੱਝਦਾ, ਤਾਹੀਓਂ ਨਿਰਦਈ ਕੰਮ ਕਰਦੀ ਜਾ ਰਹੀ ਹੈ। ਜੇ ਜੀਵ ਗੁਰੂ ਨੂੰ ਮਿਲ ਪਵੇ ਤਾਂ ਇਹ ਆਤਮਿਕ ਜੀਵਨ ਬਾਰੇ ਸਮਝ ਆ ਜਾਂਦੀ ਹੈ। ਇਸ ਦੇ ਮਨ ਵਿੱਚ ਸਦਾ ਥਿਰ ਪਰਮਾਤਮਾ ਦੀ ਜਾਣ ਪਛਾਣ ਟਿਕ ਜਾਂਦੀ ਹੈ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਨਾਮ ਤੋਂ ਬਿਨਾਂ ਗੁਣਹੀਨ ਮਨੁੱਖ ਸਰੀਰ ਕੱਚਾ ਹੀ ਰਹਿੰਦਾ ਹੈ, ਭਾਵ ਜੀਵ ਨੂੰ ਜਨਮ ਮਰਨ ਮਿਲਦਾ ਰਹਿੰਦਾ ਹੈ। ਇਸ ਵਾਸਤੇ ਸਹੀ ਜੀਵਨ ਰਾਹ ਤੁਰਨ ਵਾਸਤੇ ਮੈਂ ਆਪਣੇ ਗੁਰੂ ਤੋਂ ਸਿੱਖਿਆ ਲੈਂਦਾ ਹਾਂ ਤੇ ਗੁਰੂ ਪਰਮਾਤਮਾ ਦਾ ਦੀਦਾਰ ਕਰਾ ਦਿੰਦਾ ਹੈ। ਸਦਾ ਥਿਰ ਪ੍ਰਭੂ ਦੇ ਨਾਮ ਤੋਂ ਬਿਨਾਂ ਜਗਤ ਸੁਪਨੇ ਵਾਂਗ ਹੀ ਹੈ। ਭਾਵ ਜਿਵੇਂ ਸੁਪਨੇ ਵਿੱਚ ਵੇਖੇ ਹੋਏ ਪਦਾਰਥ ਜਾਗ ਖੁੱਲ੍ਹਣ ਤੇ ਅਲੋਪ ਹੋ ਜਾਂਦੇ ਹਨ, ਇਸੇ ਤਰ੍ਹਾਂ ਦੁਨੀਆ ਵਿੱਚ ਇਕੱਠੇ ਕੀਤੇ ਹੋਏ ਸਾਰੇ ਪਦਾਰਥ ਅੰਤ ਵੇਲੇ ਖੁੱਸ ਜਾਂਦੇ ਹਨ। ਇੱਕ ਪ੍ਰਭੂ ਨਾਮ ਹੀ ਪੱਲੇ ਰਹਿ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇਹੀ ਸਿਧਾਂਤ ਕਿ ਨਾਮ ਤੋਂ ਬਿਨਾਂ ਜਗਤ ਸੁਪਨੇ ਵਾਂਗ ਹੀ ਹੈ, ਬਾਕੀ ਨੌ ਸਰੂਪਾਂ ਨੇ ਦ੍ਰਿੜ ਕਰਾਇਆ ਹੈ। ਨੌਵੇਂ ਪਾਤਸ਼ਾਹ ਜੀ ਦੀ ਬਾਣੀ ਵੀ ਮਨ ਨੂੰ ਵੈਰਾਗੀ ਬਣਾ ਕੇ ਜੰਗਲਾਂ ਨੂੰ ਨਹੀਂ ਤੋਰਦੀ, ਸਗੋਂ ਮਨ ਨੂੰ ਉਸ ਦੀ ਅਸਲੀਅਤ ਦਾ ਗਿਆਨ ਕਰਾ ਕੇ ਸਦਾ ਨਾਲ ਨਿਭਣ ਵਾਲੇ ਪ੍ਰਭੂ ਨਾਮ ਦੇ ਸਿਮਰਨ ਨਾਲ ਜੋੜਦੀ ਹੈ। ਉੱਤੇ ਲਿਖੀਆਂ ਪੰਜ ਗੁਰਬਾਣੀ ਸਤਰਾਂ ਦੇ ਠੀਕ ਅਰਥਾਂ ਦੀ ਸਮਝ ਅਵਲ ਤਾਂ ਪੂਰੀ ਤੁਕ ਤੋਂ ਸਪਸ਼ਟ ਹੋ ਜਾਂਦੀ ਹੈ, ਨਹੀਂ ਤਾਂ ਪੂਰੇ ਸ਼ਬਦ ਦੀ ਵਿਚਾਰ ਸਾਰੇ ਭਰਮ ਭੁਲੇਖੇ ਦੂਰ ਕਰ ਦਿੰਦੀ ਹੈ। ਇਸ ਲੇਖ ਦੇ ਪਹਿਲੇ ਪੈਰੇ ਵਿੱਚ ਲਿਖੇ ਗੁਰੂ ਫਰਮਾਨਾਂ ਦੀ ਕ੍ਰਮਵਾਰ ਵਿਚਾਰ ਇਸ ਪ੍ਰਕਾਰ ਹੈ। ਜੱਗ ਝੂਠੇ ਕੋ ਸਾਚ ਜਾਣ ਕੈ, ਤਾਂ ਸਿਉ ਰੋਚ ਉਪਜਾਈ। ਦੀਨ ਬੰਧ ਸਿਮਰਿਓ ਨਹੀਂ ਕਬਹੂ, ਹੋਤ ਜੋ ਸੰਗ ਸਹਾਈ। ਪੰਨਾ 718। ਅਰਥ, ਇਸ ਨਾਸ਼ਵੰਤ ਸੰਸਾਰ ਨੂੰ ਸਦਾ ਕਾਇਮ ਰਹਿਣ ਵਾਲਾ ਸਮਝ ਕੇ ਇਸ ਸੰਸਾਰ ਨਾਲ ਹੀ ਪ੍ਰੀਤ ਬਣਾਈ ਹੋਈ ਹੈ। ਮੈਂ ਉਸ ਪਰਮਾਤਮਾ ਦਾ ਨਾਮ ਕਦੇ ਨਹੀਂ ਸਿਮਰਿਆ ਜੋ ਨਿਮਾਣਿਆਂ ਦਾ ਸੰਬੰਧੀ ਹੈ ਅਤੇ ਜਿਹੜਾ ਸਦੇ ਸਾਡੇ ਨਾਲ ਸਹਾਈ ਹੋਣ ਵਾਲਾ ਹੈ। ਇਸ ਤੋਂ ਸਪਸ਼ਟ ਹੋ ਗਿਆ ਕਿ ਇੱਥੇ ਮਾਇਆ ਦੇ ਮੋਹ ਨੂੰ ਤਿਆਗ ਕੇ ਪ੍ਰਭੂ ਨਾਮ ਨਾਲ ਪ੍ਰੀਤ ਬਣਾਉਣ ਦਾ ਉਪਦੇਸ਼ ਦਿੱਤਾ ਗਿਆ ਹੈ। ਕਹਾਂ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਨ ਅਜੂ ਜਾਗ ਰਹਾਉ। ਸਮ ਸੁਪਨੇ ਕੈ ਇਹ ਜਗ ਜਾਨ, ਬਿਨਸੇ ਛਿਨ ਮੈ ਸਾਚੀ ਮਾਨ। ਸੰਗ ਤੇਰੈ ਹਰ ਬਸਤ ਨੀਤ, ਨਿਸ ਬਾਸਰ ਭਜ ਤਾਹਿ ਮੀਤ। ਬਾਰ ਅੰਤ ਕੀ ਹੋਏ ਸਹਾਏ, ਕਹੋ ਨਾਨਕ ਗੁਣ ਤਾਕੇ ਗਾਏ। ਪੰਨਾ 1187। ਮਾਇਆ ਦੇ ਲੋਭ ਵਿੱਚ ਫਸ ਕੇ ਜ਼ਿੰਦਗੀ ਬਰਬਾਦ ਕਰ ਰਹੇ ਮਨੁੱਖ ਨੂੰ ਸਤਿਗੁਰੂ ਜੀ ਸੁਚੇਤ ਕਰਦੇ ਹੋਏ ਫਰਮਾਨ ਕਰਦੇ ਹਨ ਕਿ ਮਾਇਆ ਕਦੇ ਕਿਸੇ ਦੇ ਨਾਲ ਨਹੀਂ ਨਿਭੀ, ਅਜੇ ਵੀ ਕੁਝ ਨਹੀਂ ਵਿਗੜਿਆ। ਸੰਸਾਰ ਰੂਪ ਮਾਇਆ ਦੇ ਮੋਹ ਨੂੰ ਸੁਪਨੇ ਜਾਣ ਕੇ ਰਾਤ ਦਿਨ ਉਸ ਪ੍ਰਭੂ ਦੀ ਯਾਦ ਨਾਲ ਜੁੜੇ ਰਹਿਣਾ ਚਾਹੀਦਾ ਹੈ, ਜੋ ਲੋਕ ਅਤੇ ਪਰਲੋਕ ਵਿੱਚ ਜੀਵ ਦਾ ਸਹਾਈ ਹੈ। ਹਰ ਬਿਨ ਤੇਰੋ ਕੋ ਨਾ ਸਹਾਈ, ਕਾਕੀ ਮਾਤ ਪਿਤਾ ਸੁਤ ਬਨਤਾ, ਕੋ ਕਾਹੂ ਕੋ ਭਾਈ ਰਹਾਉ। ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਤਨ ਛੂਟੈ ਕਛ ਸੰਗ ਨ ਚਾਲੇ, ਕਹਾਂ ਤਾਹਿ ਲਪਟਾਈ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਰੁਚ ਨਾ ਬੜਾਈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰਹਿ ਨਾਈ। ਪੰਨਾ 1231। ਭਾਵ ਪਰਮਾਤਮਾ ਤੋਂ ਬਿਨਾਂ ਜੀਵ ਦੀ ਸਹਾਇਤਾ ਕਰਨ ਵਾਲਾ ਹੋਰ ਕੋਈ ਨਹੀਂ ਹੈ। ਮਾਂ, ਪਿਓ, ਪੁੱਤਰ ਅਤੇ ਵਹੁਟੀ ਕੋਈ ਵੀ ਕਿਸੇ ਦਾ ਸਾਥੀ ਨਹੀਂ ਬਣਦਾ। ਧਨ, ਦੌਲਤ, ਧਰਤੀ ਦੀ ਮਾਲਕੀ ਅਥਵਾ ਹੋਰ ਸਾਰੀ ਮਾਇਆ, ਜਿਨ੍ਹਾਂ ਪਦਾਰਥਾਂ ਨੂੰ ਮਨੁੱਖ ਆਪਣੇ ਜਾਣ ਕੇ ਚਿੰਬੜਿਆ ਰਹਿੰਦਾ ਹੈ, ਸਰੀਰ ਨਾਲੋਂ ਸਾਥ ਮੁੱਕਦਿਆਂ ਹੀ ਸਭ ਕੁਝ ਪਰਾਇਆ ਹੋ ਜਾਂਦਾ ਹੈ। ਮਾਇਆ ਵਿੱਚ ਮਸਤ ਰਹਿ ਕੇ ਗੁਜ਼ਾਰਿਆ ਜੀਵਨ ਅੰਤ ਸਮੇਂ ਇੱਕ ਸੁਪਨਾ ਹੋ ਦਿਸਦਾ ਹੈ। ਹਾਏ, ਮੈਂ ਅਜੇ ਕੱਲ੍ਹ ਮੈਂ ਬਾਲ ਸਾਂ, ਅਜੇ ਕੱਲ੍ਹ ਸਾਡਾ ਵਿਆਹ ਹੋਇਆ ਸੀ, ਅਜੇ ਕੱਲ੍ਹ ਦੀ ਤਾਂ ਗੱਲ ਹੈ, ਮੈਂ ਕਾਰ ਖਰੀਦੀ ਸੀ ਆਦਿ। 40 ਸਾਲ, 50 ਸਾਲ ਪਹਿਲਾਂ ਹੋ ਬੀਤੀਆਂ ਸਾਰੀਆਂ ਗੱਲਾਂ ਸੁਪਨੇ ਵਾਂਗ ਅੱਖਾਂ ਅੱਗੋਂ ਲੰਘ ਰਹੀਆਂ ਹਨ। ਜ਼ਿੰਦਗੀ ਧੂੰਏਂ ਦਾ ਪਹਾੜ ਹੋ ਦਿਸੀ। ਸਤਿਗੁਰਾਂ ਦਾ ਉਪਦੇਸ਼ ਹੈ ਕਿ ਮਨੁੱਖ ਨੂੰ ਚਾਹੀਦਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਉਸ ਪ੍ਰਭੂ ਨਾਲ ਪਿਆਰ ਬਣਾ ਲਵੇ, ਜਿਹੜਾ ਗਰੀਬਾਂ ਉੱਤੇ ਦਇਆ ਕਰਨ ਵਾਲਾ ਅਥਵਾ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ।
ਮਾਇਕ ਪਦਾਰਥਾਂ ਦੇ ਭੋਗਾਂ ਵਿੱਚ ਲੰਘੇ ਸਮੇਂ ਵਾਂਗ ਪ੍ਰਭੂ ਦੀ ਯਾਦ ਵਿੱਚ ਗੁਜ਼ਾਰਿਆ ਜ਼ਿੰਦਗੀ ਦਾ ਸਮਾਂ ਕਦੇ ਸੁਪਨਾ ਨਹੀਂ ਹੋ ਨਿਬੜਦਾ, ਸਗੋਂ ਅੰਤ ਸਮੇਂ ਵੀ ਉਸੇ ਦਾ ਚੇਤਾ ਕਰਾਉਂਦਾ ਹੈ। ਪ੍ਰਭੂ ਪਿਆਰ ਵਿੱਚ ਬੀਤੇ ਸਮੇਂ ਦੀ ਯਾਦ ਮਾਇਆ ਮੋਹ ਦੇ ਸੁਪਨਿਆਂ ਤੇ ਦੁੱਖਾਂ ਵਿੱਚੋਂ ਬਾਹਰ ਕੱਢ ਲੈਂਦੀ। ਜਗਤ ਤੇ ਆਉਣਾ ਅਤੇ ਜਾਣਾ ਸੁਹਾਵਾ ਹੋ ਦਿਸਦਾ ਹੈ। ਗੁਰਮੁਖ ਆਵੈ ਜਾਏ ਨਿਸੰਗ। ਪੰਨਾ 932। ਕਹਾਂ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਵਿਖਿਆ ਰਸ ਰਚਿਓ, RAM ਸ਼ਰਨ ਨਹੀਂ ਆਵੈ। ਰਹਾਉ। ਇਹ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੁਭਾਵੈ। ਜੋ ਉਪਜੈ ਸੋ ਸਗਲ ਬਿਨਾਸੇ, ਰਹਿ ਨ ਕੋ ਪਾਵੈ। ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਦ ਆਪ ਬੰਧਾਵੈ। ਜਨ ਨਾਨਕ ਸੋ ਜਨ ਮੁਕਤਾ, RAM ਭਜਨ ਚਿਤ ਲਾਵੈ। ਪੰਨਾ 1231। ਅਰਥ, ਹੇ ਭਾਈ, ਪਤਾ ਨਹੀਂ ਮਨੁੱਖ ਕਿਉਂ ਆਪਣਾ ਜੀਵਨ ਅਜਾਈਂ ਬਰਬਾਦ ਕਰਦਾ ਹੈ। ਮਾਇਆ ਦੀ ਮਸਤੀ ਵਿੱਚ ਪਿਆ, ਮਾਇਆ ਦੇ ਸਵਾਦ ਵਿੱਚ ਰੁੱਝਾ ਰਹਿੰਦਾ ਹੈ ਤੇ ਪਰਮਾਤਮਾ ਦੀ ਸ਼ਰਨ ਨਹੀਂ ਪੈਂਦਾ। ਰਹਾਉ। ਇਹ ਸਾਰਾ ਜਗਤ ਸੁਪਨੇ ਵਾਂਗ ਹੈ, ਭਾਵ ਸੰਸਾਰ ਅਥਵਾ ਸੰਸਾਰ ਦੇ ਪਦਾਰਥ ਮਨੁੱਖ ਦੇ ਸਦਾ ਦੇ ਸਾਥੀ ਨਹੀਂ ਹਨ। ਇਸ ਨੂੰ ਵੇਖ ਕੇ ਪਤਾ ਨਹੀਂ ਕਿਉਂ ਮਨੁੱਖ ਲੋਭ ਵਿੱਚ ਫਸਦਾ ਹੈ। ਇੱਥੇ ਤਾਂ ਜੋ ਕੋਈ ਜੰਮਦਾ ਹੈ, ਉਹ ਹਰੇਕ ਹੀ ਨਾਸ ਹੋ ਜਾਂਦਾ ਹੈ, ਸਦਾ ਲਈ ਕੋਈ ਨਹੀਂ ਟਿਕ ਸਕਦਾ। ਇਹ ਸਰੀਰ ਨਾਸ਼ਵੰਤ ਹੈ, ਪਰ ਜੀਵ ਇਸ ਨੂੰ ਸਦਾ ਕਾਇਮ ਰਹਿਣ ਵਾਲਾ ਸਮਝੀ ਰੱਖਦਾ ਹੈ। ਇਸ ਤਰ੍ਹਾਂ ਆਪਣੇ ਆਪ ਨੂੰ ਮੋਹ ਦੀਆਂ ਫਾਹੀਆਂ ਵਿੱਚ ਫਸਾਈ ਰੱਖਦਾ ਹੈ। ਹੇ ਨਾਨਕ, ਉਹੀ ਮਨੁੱਖ ਮੋਹ ਦੇ ਬੰਧਨਾਂ ਤੋਂ ਸੁਤੰਤਰ ਰਹਿੰਦਾ ਹੈ ਜਿਹੜਾ ਪਰਮਾਤਮਾ ਦੇ ਭਜਨ ਵਿੱਚ ਆਪਣਾ ਚਿੱਤ ਜੋੜੀ ਰੱਖਦਾ ਹੈ। ਮਨ ਕਹਾਂ ਵਿਸਾਰਿਓ RAM ਨਾਮ, ਤਨ ਬਿਨਸੇ ਜਮ ਸਿਉ ਪਰੈ ਕਾਮ। ਰਹਾਉ। ਇਹ ਜਗ ਧੂਏ ਕਾ ਪਹਾਰ, ਤੈ ਸਾਚਾ ਮਾਨਿਆ ਕਹਿ ਵਿਚਾਰ। ਧਨ ਦਾਰਾ ਸੰਪਤ ਗ੍ਰਹਿ, ਕਛ ਸੰਗ ਨ ਚਾਲੇ ਸਮਝ ਲੇ। ਇਕ ਭਗਤ ਨਾਰਾਇਣ ਹੋਏ ਸੰਗ, ਕਹੋ ਨਾਨਕ ਭਜ ਤੈ ਏਕ ਰੰਗ। ਪੰਨਾ 1186 ਅਤੇ 87। ਅਰਥ, ਹੇ ਮਨ, ਤੂੰ ਪਰਮਾਤਮਾ ਦਾ ਨਾਮ ਕਿਉਂ ਭੁਲਾਈ ਬੈਠਾ? ਜਦੋਂ ਸਰੀਰ ਨਾਸ ਹੋ ਜਾਂਦਾ ਹੈ, ਤਦੋਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਮਾਂ ਨਾਲ ਵਾਹ ਪੈਂਦਾ ਹੈ। ਰਹਾਉ। ਹੇ ਮਨ, ਇਹ ਸੰਸਾਰ ਤਾਂ ਮਾਨੋ ਧੂਏ ਦਾ ਪਹਾੜ ਹੈ, ਜਿਸ ਨੂੰ ਹਵਾ ਦਾ ਇੱਕੋ ਬੁੱਲਾ ਉਡਾ ਕੇ ਲੈ ਜਾਂਦਾ ਹੈ। ਹੇ ਮਨ, ਤੂੰ ਕੀ ਸਮਝ ਕੇ ਇਸ ਜਗਤ ਨੂੰ ਸਦਾ ਕਾਇਮ ਰਹਿਣ ਵਾਲਾ ਮੰਨੀ ਬੈਠਾ ਹੈ? ਹੇ ਮਨ, ਚੰਗੀ ਤਰ੍ਹਾਂ ਸਮਝ ਲੈ ਕਿ ਧਨ, ਇਸਤਰੀ, ਜਾਇਦਾਦ, ਘਰ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਮੌਤ ਵੇਲੇ ਜੀਵ ਦੇ ਨਾਲ ਨਹੀਂ ਜਾਂਦੀ। ਗੁਰਦੇਵ ਜੀ ਫਰਮਾਨ ਕਰਦੇ ਹਨ, ਸਿਰਫ ਪਰਮਾਤਮਾ ਦੀ ਭਗਤੀ ਹੀ ਮਨੁੱਖ ਦੇ ਨਾਲ ਰਹਿੰਦੀ ਹੈ। ਇਸ ਵਾਸਤੇ ਸਿਰਫ ਪਰਮਾਤਮਾ ਦੇ ਪਿਆਰ ਵਿੱਚ ਟਿਕ ਕੇ ਉਸ ਦਾ ਭਜਨ ਕਰਿਆ ਕਰ।
ਸੰਸਾਰ ਯਾਤਰਾ ਦੇ ਆਉਣ ਦੇ ਅਸਲ ਮੰਤਵ ਨੂੰ ਵਿਸਾਰ ਕੇ ਪਦਾਰਥਾਂ ਦੇ ਮੋਹ ਦੇ ਨਸ਼ੇ ਦੀ ਮਸਤੀ ਵਿੱਚ ਹੰਕਾਰੀ ਮਨਮੁਖ ਬਣ ਜਾਣ ਦੀ ਗੱਲ ਸਤਿਗੁਰਾਂ ਨੂੰ ਨਹੀਂ ਭਾਉਂਦੀ। ਉਪਰੋਕਤ ਗੁਰੂ ਸ਼ਬਦਾਂ ਦੀ ਵਿਚਾਰ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਸਤਿਗੁਰਾਂ ਨੇ ਸੰਸਾਰ ਨੂੰ ਮਿਥਿਆ ਕਹਿ ਕੇ ਇਸ ਤੋਂ ਉਪਰਾਮਤਾ ਦਾ ਉਪਦੇਸ਼ ਨਹੀਂ ਦਿੱਤਾ। ਆਪਣੇ ਅੰਦਰ ਲੱਗੇ ਪ੍ਰਭੂ ਦਰਬਾਰ ਦਾ ਸਦਾ ਭੈ ਮਨ ਵਿੱਚ ਟਿਕਾਈ ਰੱਖਣਾ ਅਤੇ ਸੰਸਾਰ ਵਿੱਚ ਰਹਿੰਦਿਆਂ ਮਾਇਆ ਦੇ ਮੋਹ ਤੋਂ ਨਿਰਲੇਪ ਰਹਿ ਕੇ ਨੇਕ ਕਮਾਈ ਤੋਂ ਲੋੜਵੰਦਾਂ ਦੀ ਸਹਾਇਤਾ ਕਰਨ ਵਾਲਾ ਪਰਉਪਕਾਰੀ ਜੀਵਨ ਜਿਉਣ ਦੀ ਸਤਿਗੁਰਾਂ ਨੇ ਜਾਚ ਸਿਖਾਈ ਹੈ। ਗੁਰਦੇਵ ਜੀ ਨੇ ਪਰਉਪਕਾਰੀ ਜੀਵਨ ਵਾਲੇ ਪ੍ਰਭੂ ਪਿਆਰੇ ਗੁਰਮੁਖ ਗ੍ਰਸਤੀਆਂ ਦੇ ਘਰਾਂ ਵਿਚਲੇ ਸੰਸਾਰਕ ਪਦਾਰਥਾਂ ਬਾਰੇ ਇਉਂ ਫਰਮਾਇਆ ਹੈ। ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ ਜੋ ਨਾਮ ਹਰ ਰਾਤੇ, ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ ਜਾਤੇ। ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ ਜੋ ਬੋਲੇ ਹਰ ਹਰ RAM ਨਾਮ ਹਰ ਸਾਤੇ। ਜਿਨ ਕੈ ਪੋਤੈ ਪੁੰਨ ਹੈ ਸੇ ਗੁਰਮੁਖ ਸਿੱਖ ਗੁਰੂ ਪੈ ਜਾਤੇ। ਪੰਨਾ 648। ਕਿਤਾਬ Bipran Ki Reet ton Sach Da Marg, ਲੇਖਕ ਸਰਦਾਰ gurbaksh singh kala afghana, ਪਹਿਲੇ ਕਾਂਡ ਦਾ 7ਵਾਂ ਅਤੇ 8ਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।